ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Mehtaab Creation ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਜੋ ਅਸੀਂ ਸਵੈਟਰ ਪਹਿਲਾਂ ਪਾਇਆ ਸੀ, ਉਹਦਾ ਡਿਜ਼ਾਈਨ ਪਾਇਆ ਸੀ, ਹੁਣ ਅਸੀਂ ਇਹਦੀ ਬੁਣਤੀ ਹੈ ਜਿਹੜੀ ਉਹ ਤੁਹਾਨੂੰ ਦੱਸਣ ਲੱਗੇ ਹਾਂ। ਤੇ ਇਹਦੀ ਡਿਮਾਂਡ ਆਈ ਸੀ ਕਿ ਇਹਦੀ ਬੁਣਤੀ ਵੀ ਦੱਸੋ। ਤੇ ਇਹ ਅਸੀਂ ਇੱਕ ਇੱਕ ਦਾ ਬਾਰਡਰ ਕੀਤਾ, ਇੱਕ ਪੁੱਠਾ ਇੱਕ ਸਿੱਧਾ, ਇੱਕ ਪੁੱਠਾ ਇੱਕ ਸਿੱਧਾ। ਇਹਦੇ ਨਾਲ ਇਹੀ ਬਾਰਡਰ ਜੱਚਦਾ ਇਸ ਬੁਣਤੀ ਦੇ ਨਾਲ, ਕਿਉਂਕਿ ਬੁਣਤੀ ਵੀ ਇਦਾਂ ਦੀ ਹੋਈ ਹੈ। ਹੁਣ ਅਸੀਂ ਤੁਹਾਨੂੰ ਪਹਿਲੀ ਸਿਲਾਈ ਦੱਸਦੇ ਹਾਂ ਵੀ ਕਿਵੇਂ ਪਾਉਣੀ ਹੈ। ਹੁਣ ਇਹ ਸਾਰਾ ਅੱਗੇ ਧਾਗਾ ਕਰਕੇ ਹੀ ਬੁਣਿਆ ਜਾਊਗਾ। ਇਹ ਜਿਹੜਾ ਪੁੱਠਾ ਕੁੰਡਾ ਇਹ ਬੁਣ ਲਿਆ ਤੇ ਜਿਹੜਾ ਸਿੱਧਾ ਹੈ ਉਹਦੇ ਵਲ ਪਾ ਕੇ ਹੇਠਾਂ ਲਾ ਲਿਆ, ਬੁਣਨਾ ਨਹੀਂ ਹੈ ਉਹਨੂੰ। ਇਹ ਬੁਣ ਲਿਆ ਤੇ ਪੁੱਠਾ ਕੁੰਡਾ ਸਿੱਧਾ ਕੁੰਡਾ ਲਾ ਲਿਆ। ਇਹ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਪਾਉਣੀ ਹੈ। ਇੱਕ ਕੁੰਡਾ ਬੁਣਨਾ ਜਿਹੜਾ ਪੁੱਠਾ ਹੈ ਤੇ ਸਿੱਧਾ ਆਪਾਂ ਇਦਾਂ ਹੀ ਲਾ ਲੈਣਾ। ਸਿੱਧਾ ਲਾਉਣਾ ਤੇ ਪੁੱਠਾ ਬੁਣਨਾ। ਇਹ ਆਪਾਂ ਪਿਛਲਾ ਕੁੰਡਾ ਵੀ ਬੁਣ ਲੈਣਾ। ਹੁਣ ਆਪਾਂ ਅਗਲੀ ਸਿਲਾਈ ਤੇ ਆ ਗਏ। ਇਹ ਹੈਗੀ ਦੂਜੀ ਸਿਲਾਈ। ਦੂਜੀ ਸਿਲਾਈ ਵੀ ਆਪਾਂ ਐਵੇਂ ਹੀ ਰਿਪੀਟ ਕਰਨੀ ਹੈ। ਇਸ ਬੁਣਤੀ ਦੀ ਪੁੱਠ ਸਿੱਧ ਕੋਈ ਨਹੀਂ ਹੁੰਦੀ। ਹੁਣ ਆਪਾਂ ਇੱਧਰ ਜਿਹੜਾ ਪੁੱਠਾ ਆ ਗਿਆ, ਹੁਣ ਸਿੱਧਾ ਕੁੰਡਾ ਆ ਗਿਆ, ਇਹਨੂੰ ਆਪਾਂ ਇਦਾਂ ਹੀ ਲਾਉਣਾ। ਤੇ ਜਿਹੜਾ ਆਪਣਾ ਇੱਧਰ ਪੁੱਠਾ ਆਇਆ, ਇਹਨੂੰ ਆਪਾਂ ਜਿਹੜਾ ਵਲ ਪਾਇਆ ਸੀ ਤੇ ਕੁੰਡਾ ਲਾਇਆ ਸੀ, ਇਹ ਦੋਨਾਂ ਨੂੰ ਇੱਕ ਕਰਕੇ ਬੁਣਨਾ ਹੈ। ਸਿੱਧਾ ਕੁੰਡਾ ਤੇ ਵਲ ਪਾਉਣਾ, ਵਲ ਪਾ ਕੇ ਲਾ ਲੈਣਾ, ਬੁਣਨਾ ਨਹੀਂ ਹੈ। ਸੇਮ ਜਿਵੇਂ ਆਪਾਂ ਕੁੰਡਾ ਬੁਣਦੇ ਆ, ਬਸ ਉਹ ਬੁਣਨਾ ਨਹੀਂ ਹੈ, ਲਾ ਲੈਣਾ। ਤੇ ਇਹ ਇਹਨਾਂ ਨੂੰ ਦੋਨਾਂ ਨੂੰ ਜਿਹੜਾ ਵਲ ਸੀ ਤੇ ਕੁੰਡਾ ਸੀ, ਇਹਨੂੰ ਆਪਾਂ ਬੁਣਨਾ ਹੈ। ਹੁਣ ਪਿਛਲੀ ਸਿਲਾਈ 'ਚ ਤਾਂ ਇਹ ਕੁੰਡਾ ਬੁਣਿਆ ਗਿਆ ਸੀ ਤੇ ਹੁਣ ਇਹ ਜਿਹੜਾ ਇੱਧਰਲੇ ਪਾਸੇ ਪੁੱਠਾ ਇਹ ਬੁਣਿਆ ਜਾਊਗਾ। ਇਹ ਹੁਣ ਤੀਸਰੀ ਸਿਲਾਈ ਵੀ ਇਸੇ ਤਰ੍ਹਾਂ ਹੀ ਪਊਗੀ। ਜਿਹੜਾ ਸਿੱਧਾ ਕੁੰਡਾ ਉਹਨੂੰ ਵਲ ਪਾ ਕੇ ਲਾਉਣਾ ਤੇ ਪੁੱਠੇ ਨੂੰ ਬੁਣਨਾ, ਨਾਲ ਵਲ ਬੁਣਿਆ ਜਾਣਾ। ਇਹਨਾਂ ਨੂੰ ਦੋਨਾਂ ਨੂੰ ਆ ਦੇਖੋ, ਆਹ ਵਲ ਤੇ ਆਹ ਉਹ ਕੁੰਡਾ ਜਿਹੜਾ ਆਪਾਂ ਲਾਇਆ ਸੀ, ਇਹਨਾਂ ਨੂੰ ਦੋਨਾਂ ਨੂੰ ਇਕੱਠੇ ਬੁਣਨਾ। ਇਹ ਤੀਜੀ ਸਿਲਾਈ ਪੈਗੀ ਹੁਣ ਆਪਣੀ ਬੁਣਤੀ ਦੀ। ਸੇਮ ਸਿਲਾਈ ਉਵੇਂ ਹੀ ਰਿਪੀਟ ਹੋਣੀ ਹੈ।
ਕਿਉਂਕਿ ਪੁੱਠੇ ਪਾਸਿਓਂ ਉਹ ਕੁੰਡਾ ਸਿੱਧਾ ਆ ਜਾਂਦਾ, ਇੱਕ ਪਾਸੇ ਉਹ ਕੁੰਡਾ ਸਿੱਧਾ ਆ ਜਾਂਦਾ, ਇੱਕ ਪਾਸੇ ਉਹ ਕੁੰਡਾ ਸਿੱਧਾ ਜਾਂਦਾ, ਤੇ ਸਿੱਧਾ ਕੁੰਡਾ ਕੋਕਾ ਹੀ ਲਾਉਣਾ ਦੋਨੇ ਸਲਾਈਆਂ 'ਚ। ਵਲ ਪਾ ਕੇ ਤੇ ਪੁੱਠੇ ਨੂੰ ਬੁਣਨਾ ਅੱਗੇ ਧਾਗਾ ਕਰਕੇ। ਆ ਦੇਖੋ, ਹੁਣ ਅਗਲੀ ਸਿਲਾਈ ਵੀ ਇਸੇ ਤਰ੍ਹਾਂ ਹੀ। ਆ ਦੇਖੋ, ਪੁੱਠੇ ਤੇ ਵਲ ਪਾਉਣਾ ਤੇ ਸਿੱਧੇ ਨੂੰ ਵਲ ਦੇ ਨਾਲ ਉਹ ਬੁਣਨਾ ਜਿਹੜਾ ਪਿਛਲੀ ਵਾਰ ਵਲ ਉਹ ਤੇ ਪਾਇਆ ਸੀ। ਟਰਨ ਬਾਈ ਟਰਨ ਇਦਾਂ ਹੀ ਹੋਈ ਜਾਣਾ। ਇੱਕ ਸਲਾਈ 'ਚ ਵਲ ਪੈਂਦਾ, ਇੱਕ ਸਲਾਈ 'ਚ ਕੁੰਡਾ ਬੁਣਿਆ ਜਾਂਦਾ।
ਹੁਣ ਮਤਲਬ ਇਹ ਆਹ ਚੀਜ਼ ਬਣ ਰਹੀ ਹੈ।
ਹਾਂ, ਹੁਣ ਇਹ ਆਹ ਬਾਰਡਰ ਬਣਿਆ ਪਹਿਲਾਂ, ਹੁਣ ਇਹ ਆਹ ਚੀਜ਼ ਬਣ ਰਹੀ ਹੈ ਇਹ ਇਦਾਂ।
ਠੀਕ ਹੈ।
ਹਾਂਜੀ, ਇਹ ਹਰੇਕ ਸਿਲਾਈ ਦੇਖੋ ਵਾਰ-ਵਾਰ ਇਦਾਂ ਹੀ ਪੈਣੀ ਹੈ। ਸਿੱਧਾ ਕੁੰਡਾ ਵਲ ਪਾ ਕੇ ਲਾਉਣਾ ਤੇ ਇਹ ਸਾਰਾ ਅੱਗੇ ਨੂੰ ਧਾਗਾ ਕਰਕੇ ਬੁਣਿਆ ਜਾਣਾ ਹਰੇਕ ਸਿਲਾਈ। ਇਸ ਤਰ੍ਹਾਂ ਹੁਣ ਇਹ ਤੁਹਾਨੂੰ ਆਹ ਸਿਲਾਈ ਪਾ ਕੇ ਮੈਂ ਬੁਣਤੀ ਦਿਖਾਉਣੀ ਆ ਵੀ ਸੇਮ ਉਹੀ ਬੁਣਤੀ ਬਣ ਗਈ ਜਿਹੜੀ ਆਪਾਂ ਸਵੈਟਰ ਦੇ ਵਿੱਚ ਪਾਈ ਹੈ। ਜੇ ਸੇਮ ਸਵੈਟਰ ਬਣਾਉਣਾ ਹੋਇਆ ਇਹੀ ਬੁਣਤੀ ਪਾ ਕੇ ਤਾਂ ਇਹ ਬਹੁਤ ਜੱਚਦੀ ਹੈ, ਕਿਉਂਕਿ ਇੱਕ ਇੱਕ ਦਾ ਹੀ ਬਾਰਡਰ ਹੈ ਤੇ ਇਹੀ ਬੁਣਤੀ ਅੱਗੇ ਇਦਾਂ ਹੀ ਚਲੀ ਜਾਂਦੀ ਹੈ। ਇਹ ਰੈਡੀਮੇਡ ਲੁੱਕ ਦਿੰਦਾ ਹੈ ਇਹ ਜਿਹੜੀ ਬੁਣਤੀ ਹੈ ਨਾ ਸਵੈਟਰ ਦੀ। ਆਹ ਦੇਖੋ, ਮੈਂ ਜਿਹੜਾ ਹੇਠਾਂ ਤੋਂ ਸ਼ੁਰੂ ਕੀਤਾ ਉਹ ਵੀ ਇਦਾਂ ਹੀ ਸ਼ੁਰੂ ਕੀਤਾ ਰੈਡੀਮੇਡ ਦੀ ਤਰ੍ਹਾਂ ਹੀ, ਕੋਈ ਗੋਂਦ ਵਗੈਰਾ ਨਹੀਂ ਬਣਾਈ, ਸਿੰਪਲ ਹੈ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਔਰ ਲਾਈਕ ਜ਼ਰੂਰ ਕਰਿਓ। ਜੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਤੁਸੀਂ ਜ਼ਰੂਰ ਕਰਿਓ।